ਜੀ ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਮੈਂ ਕੱਲ ਕਿਹਾ ਸੀ ਅੱਜ ਉਡਾਵਾਂਗੇ ਆਪਾਂ ਬੱਚੇ ਬੱਚੇ ਚੱਲਦੇ ਆਂ, ਪਰ ਬਿਠਾਉਣੇ ਚੱਲ ਕੇ ਛਤਰੀ ਤੇ। ਪਹਿਲਾਂ ਮੁਰਗੀਆਂ ਛੱਡ ਦਗੇ ਇਹ ਆ ਲੋ ਫਿਰ। ਤੇ ਅੱਜ ਬਾਈ ਦੇਣੀ ਇਹਨਾਂ ਨੂੰ ਟਰੀਟ, ਦੇਖੋ ਤੇ ਫਿਰ ਮਤੀਰੇ ਦੀ, ਤਰਬੂਜ ਦੀ। ਆ ਲੋ ਪਾ ਦੋ ਪਾ ਦੋ ਦੇੜੇ ਬਾਈ। ਸਵੇਰੇ ਮੈਂ ਖੱਖੜੀ ਪਾਈ ਸੀ, ਉਹ ਵੇ ਖਲਾਰੀ ਪਈ ਆ ਖੱਖੜੀ। ਤੇ ਚਾਹ ਪੱਤੀ ਕਹਿੰਦੇ ਇਹ ਬਹੁਤ ਸ਼ੌਂਕ ਨਾਲ ਖਾਂਦੇ ਆ। ਦੇਖਦੇ ਆ ਖਾਂਦੇ ਵੀ ਕਿ ਨਹੀਂ। ਓਏ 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 ਆ ਨਾ ਖਾਓ। ਚਲੋ ਜੀ ਹੁਣ ਚੱਲ ਗਏ ਉੱਪਰ। ਜਾਲ 'ਚ ਪਾਣੀ ਜਿਹਾ ਛੱਡ ਦੇ ਥੋੜਾ ਜਿਹਾ। ਚੱਕੋ ਬਈ, ਹਾਂ ਚੱਕ ਲਗੇ ਆਪਾਂ ਕੱਪੀ। ਤੇ ਬਦਾਮ ਵਾਲੇ ਪਹਿਲਾਂ ਜਾਨਵਰ ਲਿਆ ਅੱਗੇ ਬਈ, ਅੱਜ ਰੈਸਟ ਤੇ ਆ। ਲੋ ਬਈ ਪਿੰਜਰਾ ਚੱਕ ਲਿਆ, ਚ ਲਿਆਉਣੇ ਪਾ ਕੇ। ਬਈ ਸ਼ਾਂਤੀ ਦੇਖੋ ਇਧਰ ਕਿੰਨੀ ਆ। ਉਹ ਵੀ ਇਹਨਾਂ ਦੇ ਵੀ ਨਹੀਂ ਕਬੂਤਰ ਛੱਡੇ, ਉਧਰ ਵੀ ਜਾਲ 'ਚ ਹੀ ਪਾਏ ਜੱਸੇ ਨੇ ਇਕੱਲੇ, ਉਹਨਾਂ ਨੇ ਵੀ ਨਹੀਂ ਛੱਡੇ। ਭਾਪੇ ਨੇ ਇੱਕ ਛਤਰੀ ਲਾਈ, ਹੋ ਸਕਦਾ ਉੱਡੇ ਫਿਰਦੇ ਹੁਣ, ਫਿਰਦੇ ਫਿਰਦੇ ਆ, ਉਹ ਫਿਰਦੇ ਆ। ਦਿਖਾਉਣਾ ਤੁਹਾਨੂੰ ਬਾਅਦ ਚ, ਇੱਕ ਮਿੰਟ। ਲਓ ਬਾਈ ਪਹਿਲਾਂ ਤਾਂ ਆਪਾਂ ਗੁਲਾਬੋ ਬੰਨ ਲਈ ਆਪਾਂ ਤੇ ਛਤਰੀ ਦੇ ਅੱਗੇ ਲਾ। ਆਹ ਵੰਜੀ ਇੱਥੋਂ ਕੱਢ ਲਗੇ, ਇਹ ਇੱਥੇ ਲਾ ਦਗੇ ਤੇ ਇਹ ਆਪਾਂ ਵੰਜੀ ਚੱਕ ਲਗੇ। ਆ ਲਓ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਇਹ ਆਹ ਦੇਖੋ ਬਈ, ਐਂ ਸਟੰਟ ਕਰਨਾ ਨਾ ਇੱਕ ਹੱਥ ਨਾਲ ਬਹੁਤ ਔਖਾ। ਬਹਿ ਜਾ ਬਹਿ ਜਾ। ਹੁਣ ਮੈਂ ਫੜਦਾ ਬਈ ਦੋ ਦੋ ਕਰਕੇ ਜਾਨਵਰ। ਲਓ ਬਈ ਤਿੰਨ ਤਾਂ ਜਾਨਵਰ ਆ ਫੜ ਲਏ। ਚਲੋ ਜੀ ਰੱਤਾ ਵੀ ਆ ਹੋ ਜਾਂਦਾ ਪਟਾਕੇ ਮਾਰਦਾ। ਹੋਰ ਫੜ ਗਏ ਦੋ। ਲਓ ਵੀ ਬਾਈ ਤਿੰਨ ਹੋਰ ਫੜ ਲਏ ਆਪਾਂ, ਇੱਕ ਵੱਡੀ ਕਬੂਤਰੀ ਤੇ ਦੋ ਬੱਚੇ ਆ। ਇਹ ਚੱਕੋ ਫਿਰ। ਆ ਰਿਹਾ ਬਈ ਛੋਟਾ ਬੱਚਾ ਹੈ ਚਿੱਟਾ। ਭਾਜਾ ਭਾਜਾ ਭਾਜਾ, ਇਹ ਤਾਂ ਬਹਿ ਗਿਆ। ਕਬੂਤਰ ਕੋ ਸੋਨੂੰ ਅੱਜ ਲੈਦ ਦੇਖੀ ਤੁਹਾਡੀ ਮੈਂ ਕਢਾਉਂਦਾ। ਰੱਤਾ ਉਹ ਫਿਰਦਾ ਬਾਈ, ਦੇਖੋ ਕਿਉਂ ਮੰਨਦੇ ਆ ਨਾ। ਮੈਂ ਤੁਹਾਨੂੰ ਕੱਲ ਕਿਹਾ ਸੀਗਾ ਬਾਈ ਵੀ ਆਪਾਂ ਨਾ ਡਾ ਦੇਣਾ ਰੱਤਾ ਜਾ, ਤੇ ਗੇੜੇ ਕਢਾਵਾਂਗੇ ਤੇ ਤੁਹਾਨੂੰ ਉਡਾ ਕੇ ਦਿਖਾਵਾਂਗੇ ਦੋਨੇ ਬੱਚੇ। ਆ ਦੂਜਾ ਚੱਟਾ ਵੀ ਛੇੜਦੇ ਇੱਕ ਮਿੰਟ ਵੰਜੀ ਨਾਲ। ਦੁਪਹਿਰਾ ਟਿਕਿਆ ਇੱਥੇ ਨਾ ਬਦਾਮ ਵਾਲੇ ਕਬੂਤਰ ਇਹ ਚ ਪਾ ਕੇ ਥੱਲੇ ਲੈ ਕੇ ਚੱਲਦੇ ਜਲਦੀ ਜਲਦੀ, ਟਾਈਮ ਲੰਘੀ ਜਾਂਦਾ। ਚੱਲ ਹੈ। ਲਓ ਬਈ ਕੁਛ ਨਹੀਂ ਹੋਇਆ ਇਹਨੂੰ, ਵਧੀਆ ਉੱਡ ਲੈਂਦਾ ਉਹੀ ਬਸ ਨਾ ਢੀਠ ਜਿਹਾ ਹੋਇਆ। ਚਲੋ ਬਸ ਬਾਹਲਾ ਨਹੀਂ ਤੰਗ ਕਰਦੇ, ਇੱਕ ਗਰਮੀ ਬਹੁਤ ਆ ਬਾਈ। ਆਹ ਦੇਖ ਲਓ ਮੇਰੇ ਪਸੀਨੇ ਨਾਲ ਕਿਵੇਂ ਹਾਲਤ ਹੋਈ ਪਈ ਆ। ਕਾਹਨੂੰ ਮੈਂ ਲਹੂ ਪੀਣਾ। ਆਪਾਂ ਫੜਦੇ ਹਾਂ ਦੂਜੇ ਜਾਨਵਰ। ਇਹ ਆ ਕੇ ਉਹਦੇ ਨੂੰ ਬਹਿ ਜਾਊਗਾ। ਕਿੱਧਰ ਲੰਘ ਗਿਆ ਹੈਂ, ਡਿੱਗ ਪਿਆ ਕਿ ਛਤਰੀ ਤੇ ਆ ਕੇ ਬਹਿ ਗਿਆ? ਕਿੱਧਰ ਲੰਘ ਗਿਆ?
ਅੱਛਾ, ਆ ਰਿਹਾ, ਆ ਰਿਹਾ ਹੈਗਾ ਬਈ, ਹੈਗਾ ਹੈਗਾ ਹੈਗਾ। ਆ ਚੜ ਗਿਆ ਉੱਚਾ, ਆਹ ਦੇ ਫਿਰਦਾ। ਮੈਂ ਤਾਂ ਕਿਹਾ ਲੈ ਵੀ ਡਿੱਗ ਪਿਆ ਕਿਤੇ। ਆ ਜਾਂਦਾ ਦੂਜਾ ਵੱਡਾ ਰੱਤਾ ਤੇ ਆ ਰਿਹਾ ਛੋਟਾ ਰੱਤਾ ਵਾਟਾ ਚੀਰਦਾ। ਉਹ ਰਹੀ ਕਬੂਤਰੀ, ਆ ਬੱਚਾ। ਲਓ ਬਾਈ, ਚਿੱਟਾ ਬੱਚਾ ਤਾਂ ਆ ਗਿਆ। ਆਜਾ ਆਜਾ ਆਜਾ, ਚੱਕੋ ਬਾਈ, ਇਹ ਤਾਂ ਬਹਿ ਗਿਆ। ਦੂਜੇ ਦੇਖ ਦਿੰਨੇ ਹੁਣ। ਰੱਤਾ ਆ ਫਿਰਦਾ ਬਈ ਵਾਟਾ ਚੀਰਦਾ। ਅੱਜ ਪਹਿਲੇ ਦਿਨ ਹੀ ਉੱਚਾ ਗਿਆ ਇਹ। ਆ ਵੀ ਆ ਗਏ ਦੋਨੇ ਨੇ। ਆਹ ਪਾਲੇ ਬਾਈ ਜਾਨਵਰ ਬਦਾਮਾਂ ਵਾਲੇ, ਇਹ ਲੈ ਕੇ ਚੱਲਦੇ ਆਪਾਂ ਥੱਲੇ, ਇਹਨਾਂ ਨੂੰ ਪਾਈਏ ਚੱਲ ਕੇ, ਆਪੇ ਆ ਜਾਣਗੇ ਬੱਚੇ। ਤੇ ਕੁੱਜੀਆਂ ਤਈਏ ਭਰ। ਆ ਵੀ ਆ ਗਿਆ, ਆ ਗਿਆ, ਆ ਗਿਆ। ਆਜਾ ਆਜਾ ਆਜਾ। ਹੋ ਜਾਂਦਾ ਬਈ ਰੱਤਾ। ਬਈ ਗਰਮੀ ਅੱਜ ਬਹੁਤ ਆ, ਪਸੀਨਾ ਦੇਖ ਲਓ ਕਿੰਨਾ ਆ ਗਿਆ। ਲੈ ਹਜੇ ਇੱਕ ਅੱਧਾ ਮਿੰਟ ਹੀ ਹੋਇਆ ਮੈਨੂੰ। ਤੇ ਬਈ ਲੱਦ ਨਿਕਲੀ ਪਈ ਕਬੂਤਰਾਂ ਦੀ, ਦੇਖੋ ਕਿਵੇਂ ਝੂਟਾਂ ਭਰਦਾ। ਤੇ ਕਬੂਤਰੀਆਂ ਦੀ ਬਈ ਚੰਗੀ ਅੱਜ ਲੱਦ ਨਿਕਲਣੀ ਆ। ਸਹੀ ਗੱਲ ਆ ਯਾਰ। ਪਤਾ ਕੀ ਕਰਦੀਆਂ ਬਈ, ਏਡੀਆਂ ਢੀਠ ਹਨਾ, ਸੌਂ ਲੱਗੇ ਇੰਨੇ। ਮੈਂ ਯਾਰ ਇਹਨਾਂ ਨੇ ਬੱਸ ਕਰਾਈ ਪਈ ਆ। ਦੂਜੇ ਕਬੂਤਰ ਵੀ ਬਹਾ ਲੈਂਦੀਆਂ ਇਹ ਇਹਨਾਂ ਦੀ। ਫਿਰ ਐਂ ਦੁਪਹਿਰੋਂ ਦੁਪਹਿਰ ਇਹਨਾਂ ਨੇ, ਤੁਸੀਂ ਵੀ ਐਂ ਕਰਿਆ ਕਰੋ, ਜਾਂ ਪਿਛਲੇ ਪੈਰ ਜਾਂ ਦੁਪਹਿਰੇ ਲੱਦ ਕਢਾਇਆ ਕਰੋ, ਇੱਥੇ ਛਤਰੀ ਲੱਗੀ ਰਹਿੰਦਿਆ ਕਰੋ, ਬਸ ਬਹਿਣ ਨਾ ਦਿਆ ਕਰੋ। ਧੁੱਪੇ ਮੱਚ ਜੋ, ਦਸ ਮਿੰਟ ਪਰਨਾ ਲੈ ਲਓ ਉੱਤੇ, ਚੀਕਾਂ ਪਵਾ ਦਿਓ ਯਾਰ ਬਈ, ਫੇਰ ਹੀ ਉੱਡਦੇ ਇਹੋ ਜਿਹੇ। ਮਚਾ ਦਿਆ ਕਰੋ ਟਕਾ ਕੇ। ਇਹ ਜਿੰਨਾ ਆਪਾਂ ਨਰਮਾਈ ਨਾਲ ਇਹਨਾਂ ਨਾਲ ਚੱਲਦੇ ਆ ਨਾ, ਤੇ ਓਨਾ ਹੀ ਇਹ ਉਹ ਫਿਰਦੇ ਆ। ਲਓ ਵੀ ਬਾਈ, ਇਹ ਹੇ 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 ਇਹ ਹੇ ਹੇ ਹੇ, ਆ ਲਓ ਬਹਿ ਗਿਆ ਆਪਦੇ। ਬਸ ਆਈਂ ਆਈਂ ਘਰ ਪਤਾ ਲੱਗ ਜਾਂਦਾ ਘਰ ਘੁਰ ਦਾ ਇਹਨਾਂ ਨੂੰ। ਰੱਤਾ ਆ ਗਿਆ, ਆ ਫਿਰਦੀ ਕਬੂਤਰੀ ਤੇ ਆ ਰਿਹਾ ਰੱਤਾ ਵੀ ਵੱਡਾ ਦਿੱਤਾ ਬਾਈ। ਇਹਨਾਂ ਨੂੰ ਬੈਠੇ ਰਹਿਣ ਦਿੰਦੇ ਆਪਾਂ, ਨਹੀਂ ਤਾਂ ਲਾ ਦਈਏ ਯਾਰ, ਗਰਮੀ ਬਹੁਤ ਆ ਹਨਾ, ਤਾੜਦਾ ਯਾਰ। ਲਓ ਬਾਈ, ਬਦਾਮ ਪਾ ਦੇ ਇਹਨਾਂ ਨੂੰ ਆਪਾਂ, ਤੇ ਆ ਆਪਣੇ ਵੱਡੇ ਕਬੂਤਰ ਨੂੰ ਵੀ ਰੱਖ ਦਿੰਨੇ ਆ। ਠੀਕ ਆ। ਲਓ ਬਾਈ, ਆ ਰੱਖਤੀ ਇਹਨਾਂ ਨੂੰ ਪਾਣੀ ਅੰਦਰ ਹੀ ਤੇ ਵੜ ਗਈਆਂ ਉਹਦੇ
ਸਿੰਧੂ ਵੀ ਤਾਂ ਹੀ ਲੱਗਦਾ ਮੇਰੇ।
ਬਾਈ। ਉਹ ਦੂਜੀਆਂ ਕਬੂਤਰੀਆਂ ਤਾਂ ਫਿਰਦੀਆਂ, ਆਹ ਰੱਤਾ ਬੱਚਾ ਤੇ ਚਿੱਟਾ ਬੱਚਾ ਲਾ ਦਈਏ ਆਪਾਂ। ਕਿਹੜਾ ਕਬੂਤਰੀਆਂ ਫਿਰਦੀਆਂ ਬਾਈ ਢੀਠ ਜੀਆਂ ਦੋਨੇ ਤਿੰਨੇ। ਰੱਤਾ ਵਾ ਓਏ, ਰੱਤਾ ਕਰਦਾ ਸਹੀ ਦਾ ਟਾਈਮ। ਇਹ ਤਾਂ ਮਸਤ ਹੋ ਕੇ ਥੱਪੇ ਹੀ ਮਾਰੀ ਜਾਂਦੀਆਂ ਦੋਨੇ ਜਣੀਆਂ। ਆਹ ਦੇਖ ਲਓ ਇੱਧਰ, ਲੈ ਫਿਰਦੀਆਂ ਨਾ, ਡੰਡੇ ਵਾਲੀ ਬਾਹਲੀ ਆ। ਲੈ ਐਂ ਕਰਦੀ ਏ, ਸਾਰਿਆਂ ਨਾਲੋਂ ਪਹਿਲਾਂ ਇਹਨੇ ਆਉਣਾ। ਦੇਖੋ ਲੈ ਕੁੱਟਦੀ ਆ ਨਾ ਥੱਪੇ, ਜੇ ਤੁਹਾਨੂੰ ਸੁਣੇ ਹੋਣਗੇ ਤਾਂ ਵੀਡੀਓ ਦੇ ਵਿੱਚ। ਬਾਈ ਕਰੀ ਜਾਣਾ, ਥੱਪੇ ਮਾਰੀ ਜਾਣਾ, ਥੱਪੇ ਮਾਰੀ ਜਾਣਾ, ਮਸਤ ਬਾਹਲੀ ਆ। ਆ ਲਓ, ਇਹ ਆਪਾਂ ਯਾਰ ਦੋ ਦੋ ਤਿੰਨ ਜਾਨਵਰ ਇਹ ਦੇ ਦੇਣੇ ਕਿਸੇ ਨੂੰ, ਰੱਤਾ ਨਹੀਂ ਦੇਣਾ, ਦੂਜੇ ਦੋਨੇ ਦੇ ਦੇਣੇ ਆ। ਇੱਕ ਦੋ ਹੋਰ ਹੋਊਗਾ, ਉਹ ਵੀ ਖੁੱਡੇ ਚੋਂ ਕੱਢ ਦੇਣੇ ਆ। ਤੇ ਬਾਕੀ ਹੁਣ ਨਾ ਬਾਈ ਬਾਜੀਆਂ ਦੇਖ ਦੂਖ ਕੇ ਜੋੜੇ ਲਾ ਦਾਂਗੇ, ਬੱਚੇ ਬੱਚੇ ਕਢਾਵਾਂਗੇ, ਫਿਰ ਡਾਇਆ ਕਰਾਂਗੇ ਬੱਚੇ। ਪਾਪੇ ਨੇ ਛੱਡੇ ਆ ਬਾਈ ਤਿੰਨ, ਪਾਪਾ ਥੱਲੇ ਹੀ ਆਵੇ ਆਇਆ ਪਿਆ, ਦਿਖਾਉਣਾ ਹੁਣ। ਲਓ ਵੀ ਬਾਈ ਟਰੇਆਂ ਰੱਖ ਦਈਏ। ਆ ਲਓ ਇੱਕ ਨੰਬਰ, ਇੱਧਰ ਨਹੀਂ ਰੱਖਦੇ। ਲਓ ਵੀ ਬਾਈ ਤੁਸੀਂ ਵੀ ਦੇਖੋ ਫਿਰ ਕਬੂਤਰ ਤਾੜਦੇ ਨੂੰ। ਇੱਥੇ ਰੱਖ ਦਿੰਨੇ ਫੋਨ ਆਪਾਂ। ਆਉਂਦੀ ਨਾ ਬਾਈ ਕਲੀਅਰ? ਗਰਮੀ ਆ ਹੁਣ ਤਾਂ ਜਾਣ। ਕੋਈ ਨਹੀਂ ਬੈਠਾ। ਓਏ ਉੱਡਿਆ ਆ ਕਿਤੋਂ? ਹਾਂ ਇੱਥੇ ਕਿਤੇ ਉੱਡਿਆ ਪਰਿਓ। ਖਿਡਾਰੀ ਕੱਚੇ ਇਹਨਾਂ ਨੂੰ ਦੀਂਦਾ ਨਹੀਂਗਾ। ਗਾਂ ਕਬੂਤਰ ਵੀ ਇੰਨਾ ਹੀ ਆ, ਦੋ ਛਤਰੀਆਂ ਨਹੀਂ ਦੀਂਦੀਆਂ ਤੈਨੂੰ। ਲਓ ਵੀ ਬਾਈ ਤਾੜਤਾ ਆਪਾਂ ਤੇ ਕੁੱਜੀ ਦਈਏ ਇਹਨਾਂ ਨੂੰ ਰੱਖ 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 ਰੱਖ। ਬਈ ਦੂਜੀਆਂ ਦੋਨੇ ਕਬੂਤਰੀਆਂ ਵੀ ਆਉਂਦੀਆਂ ਵੇ। ਆ ਰਹੀ ਇੱਕ ਆ ਹਾ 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 ਹਾ, ਇੱਕ ਕਾਲਸਰੀ, ਬਾਕੀ ਦੋ ਤਿੰਨ ਪਾ ਭਾਪੇ ਵਾਲੇ ਆ। ਆ ਰਹੀਆਂ ਦੋਨੇ। ਓਏ ਆ ਜਾ ਆ ਜਾ ਆ ਜਾ, ਨਹੀਂ ਕੁਛ ਕਹਿੰਦਾ ਇਹਨੇ ਖਣੀ, ਮੈਂ ਡਰਾਈ ਜਾਂਦਾ। ਬਹਿ ਜਾ ਬਹਿ ਜਾ ਬਹਿ ਜਾ। ਆ ਫਿਰਦੇ ਪਾਪੇ ਵਾਲੇ ਬਈ। ਇਹ ਡੇਢ ਦੋ ਘੰਟੇ ਮਸਾਂ ਉੱਡਦੀਆਂ। ਇਹਨਾਂ ਨੂੰ ਐਂ ਲੱਗਦਾ ਵਾ ਵੀ ਅਸੀਂ ਸਾਰਾ ਦਿਹਾੜੀ ਮਾਰੇ ਅੱਗਾ, ਠੀਕ ਆ ਆਪਦੇ ਜਾਣੀ ਇਹ ਖੁਸ਼ ਬਹੁਤ ਹੁੰਦੀਆਂ ਦੋਨੇ। ਇੱਕ ਅੰਦਰ ਬੈਠੀ ਆ, ਕਿੱਧਰ ਗਈ? ਮਹਿਬੂਬਾ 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 ਆ ਬੈਠੀ। ਇਹਨਾਂ ਨੂੰ ਐਂ ਲੱਗਦਾ ਵੀ ਸਾਰੀ ਦਿਹਾੜੀ ਮਾਰੇ ਅੱਗੇ ਅਸੀਂ, ਪਰ ਹੈ ਨਹੀਂ ਤੁਸੀਂ ਇੰਨੇ ਜੋਗੇ ਵਾਲੀਆਂ। ਤੁਹਾਨੂੰ ਦਿਖਾਵਾਂਗੇ ਕਲਕੱਤਾ। ਆ ਦੇਖੋ ਬੱਚਾ ਬਈ, ਵਾਹ ਵੀ ਵਾਹ, ਬਹੁਤ ਸੋਹਣਾ ਉੱਡ ਕੇ ਆਇਆ ਮਿੱਤਰਾ। ਆ ਗਈ ਆ ਗਈ ਆ ਗਈ ਆ ਗਈ। ਇਹਨੂੰ ਵੀ ਦਈਏ ਤਾੜ ਬਈ, ਹਨਾ? ਕੁੱਜੀ ਤੇ ਮੈਂ ਬਾਹਰ ਕੱਢ। ਲਓ ਬਾਈ ਤਾੜਤੀ ਇਹ ਵੀ, ਆ ਆ ਗਈ ਆ। ਚਲੋ ਜੀ ਇੱਕ ਰਹਿ ਗਈ ਕਾਲਸਰੀ ਜੀ, ਉਹਨੂੰ ਵੀ ਤਾੜ ਦਈਏ ਤੇ ਫਿਰ ਫਰੀ ਆ। ਉਧਰਲੇ ਖੁੱਡੇ ਦਾਣੇ ਪਾ ਦੇ, ਇਹਨਾਂ ਨੂੰ ਵੀ ਪਾ ਦਾਂਗੇ ਥੋੜਾ ਟਾਈਮ ਰੁੱਕ ਕੇ। ਤੇ ਉਹ ਬਦਾਮ ਬਦੂਮ ਵਾਲਿਆਂ ਨੂੰ ਸਾਰਿਆਂ ਨੂੰ ਪਾਏ ਵੇ ਆ ਰਾਸ਼ਨ ਪਾਣੀ। ਥੱਲੇ ਆ ਕਬੂਤਰ ਉਹ ਉਹ ਬਾਅਦ ਚ ਆਪਾਂ ਛੱਡ ਦਿੰਦੇ ਹੁੰਦੇ ਖੁੱਡੇ 'ਚ ਵੀ। ਬੱਚਾ ਸੁਨੱਖਾ ਬਹੁਤ ਆ ਬਾਈ ਇਹ। ਤੇ ਇਹ ਮੇਰੇ ਹਿਸਾਬ ਨਾਲ ਬਰੜਾ ਵਾ ਸ਼ਾਇਦ, ਦੇਖਦੇ ਹਾਂ ਆਪਾਂ। ਦਿਖਾ ਵੀ ਓਏ ਦੂਜੀ ਅੱਖ ਫੜ ਕੇ ਦਿਖਾ ਦਿੰਦਾ ਤੁਹਾਨੂੰ ਮੈਂ। ਇੱਧਰਲੀ ਤੇ ਅੱਖ ਹੈਗੀ ਆ ਚਿੱਟੀ, ਠੀਕ ਹੈ ਬਾਈ। ਤੇ ਇੱਧਰਲੀ ਹੈਗੀ ਆ ਕਾਲੀ ਬਰੜਾ ਇਹ ਬਹਿ ਜਾ। ਤੇ ਇੱਕ ਉਹ ਆ ਛੋਟਾ ਬੱਚਾ, ਇਹ ਸ਼ਾਇਦ ਖੱਟੀਆਂ ਦਾ, ਮੈਲੀ ਖੱਟੀ ਆ ਅੱਖ ਦੀ। ਚਲੋ ਕੋਈ ਚੱਕਰ ਨਹੀਂ, ਬਾਕੀ ਸੈੱਟ ਆ ਜਾਨਵਰ। ਹਾਂ ਵੀ ਤੁਹਾਡੇ ਆਂਡਿਆਂ ਦਾ ਕੀ ਪ੍ਰੋਸੀਜਰ ਆ? ਬੈਠਣਾ ਰਹੋ, ਕੋਈ ਚੱਕਰ ਨਹੀਂ, ਧਰ ਲਓ ਆਂਡੇ ਉਂਡੇ। ਹੋਰ ਸਾਹ ਵਾਲੀ ਬਈ ਹਜੇ ਨਹੀਂ ਉਡਾਉਂਦੇ ਆਪਾਂ ਯਾਰ, ਇਹਨੂੰ ਚੱਤ ਕਰਦੇ ਕੱਢ ਦਈਏ, ਪਰ ਹੁਣ ਕਾਹਨੂੰ ਕੱਢਣੀ ਹਨਾ, ਕੱਲ੍ਹ ਕੁੱਲੂ ਉਡਾ ਦਾਂਗੇ ਫੇਰ, ਕੋਈ ਚੱਕਰ ਨੀ, ਦੂਜੇ ਕਬੂਤਰਾਂ ਨਾਲ ਕੱਢ ਦਾਂਗੇ ਇਹਨੂੰ, ਦੇਖ ਲਾਂਗੇ ਕਿੰਨਾ ਕੁ ਟਾਈਮ ਕਰਦੀ ਆ। ਕੱਲ੍ਹ ਤੇਰੀ ਵਾਰੀ ਆ। ਲਓ ਵੀ ਬਾਈ, ਕੱਲੀ ਕਾਲਸਰੀ ਰਹਿ ਗਈ ਆ, ਉਹ ਭਾਪੇ ਵਾਲੇ ਕਬੂਤਰਾਂ ਨਾਲ ਅੜੀ ਪਈ ਵੀ ਆ। ਜਿੰਨਾ ਜਿੰਨਾ ਵੀ ਟਾਈਮ ਕਰਨਾ ਉਹਨੇ ਦੋ ਘੰਟੇ ਡੇਢ ਘੰਟੇ ਹੋਰ ਉੱਡਣਾ ਉੱਡ ਰਹੇ। ਜਦੋਂ ਉਹ ਆ ਕੇ ਬਹਿਣਗੇ ਉਦੋਂ ਆਪਾਂ ਵੀ ਛਤਰੀ ਲੱਗੀ ਵੀ ਆ, ਉਧਰ ਪਾਪੇ ਵਾਲੀ ਵੀ ਲੱਗੀ ਆ, ਇੱਧਰ ਆਪਣੇ ਵੀ ਲੱਗੀ, ਜਦੋਂ ਵੀ ਆਉਣਾ ਆ ਕੇ ਬਹਿ ਜਾਵੇ, ਕੋਈ ਚੱਕਰ ਨਹੀਂ, ਖੁੱਲ੍ਹਾ ਚੈਲੰਜ ਇਹਨੂੰ। ਠੀਕ ਆ ਬਾਈ, ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਜਿਵੇਂ ਕਿ ਤੁਹਾਨੂੰ ਮੈਂ ਕਿਹਾ ਸੀ ਰੱਤਾ ਬੱਚਾ ਆਪਾਂ ਉਡਾਵਾਂਗੇ, ਅੱਜ ਫਿਰ ਉਡਾਤਾ ਤੁਹਾਡੇ ਸਾਹਮਣੇ, ਦੋਨਾਂ ਦੀ ਗੇੜੇ ਪਵਾ ਦੇ। ਠੀਕ ਆ ਬਾਈ, ਸਿੱਧਾ ਘਰੇ ਆ ਕੇ ਸਿੱਧਾ ਆਪਾਂ ਤਾੜਤੇ ਆ, ਕਿਉਂ ਗਰਮੀ ਹੈਗੀ ਆ ਬਾਹਲੀ ਹੁਣ ਨਿੱਤ ਇਹਨਾਂ ਨੂੰ ਬਸ ਐਂ ਘੰਟਾ ਡੇਢ ਘੰਟਾ ਥੋੜ੍ਹਾ ਹੈ, ਦੁਪਹਿਰ ਤੋਂ ਨਾ ਸਵੇਰ ਤੇ ਘੰਟਾ ਘੰਟਾ ਪਿੱਛੇ ਲਈ ਜਾਵਾਂਗੇ। ਮਤਲਬ ਕੀ ਆਪਾਂ ਜਿਵੇਂ ਅੱਜ ਬਾਰਾਂ ਵਜੇ, ਗਿਆਰਾਂ ਵਜੇ, ਦਸ ਵਜੇ, ਨੌ ਵਜੇ, ਅੱਠ ਵਜੇ, ਸੱਤ ਵਜੇ ਐਂ ਸਵੇਰੇ ਸਵੇਰੇ ਉਡਾਉਣ ਲੱਗ ਜਾਂਗੇ, ਕਿਉਂਕਿ ਸਵੇਰੇ ਬਾਹਲੇ ਕਬੂਤਰ ਛੱਡੇ ਹੁੰਦੇ ਲੋਕਾਂ, ਤਾਂ ਕਰਕੇ ਬਾਈ ਡਿੱਗਣ ਦਾ ਵੀ ਡਰ ਆ ਫਿਰ। ਠੀਕ ਆ ਬਾਈ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਤੇ ਆਪਣੀ ਬਾਜੀ ਆ ਗਈ ਨੇੜੇ ਇਕੱਤੀ ਤਰੀਕ ਦੀ, ਬਣੇ ਰਹੋ ਵੀਡੀਓ ਦੇ, ਦੇਖਦੇ ਰਹੋ। ਤੇ ਬਾਕੀ ਬਾਈ ਯਾਰ ਆਪਣੇ ਬਾਈ ਸੱਤ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਸ ਦਸ ਬੰਦੇ ਹੋਰ ਗਿਆਰਾਂ ਕਰ ਦੇਣ ਤੇ ਬਾਈ ਆਪਣੇ ਹੋ ਜਾਣਗੇ ਸੱਤ ਹਜ਼ਾਰ YouTube ਦੀ ਫੈਮਿਲੀ ਕੰਪਲੀਟ। ਤੇ ਬਾਈ ਵਲੌਗ ਦੇਖ ਲਿਆ ਕਰੋ ਵੱਡੇ ਸਾਰੇ ਜਣੇ ਤੁਸੀਂ, ਸੱਤ ਹਜ਼ਾਰ ਬੰਦਾ ਵਾ ਤੇ ਬਾਈ ਵਲੌਗ ਤੁਸੀਂ ਦੇਖਦੇ ਆ ਦੋ ਤਿੰਨ ਸੌ। ਠੀਕ ਆ ਬਾਈ, ਦੇਖ ਲਿਆ ਕਰੋ ਯਾਰ ਸਾਰੇ ਜਣੇ ਬਾਈ ਬਣਾ।